ਦੇਲ ਅਸੀਂ ਵਕੀਲ ਸਾਹਿਬ ਨੂੰ ਲੈ ਕੇ ਗਏ ਉੱਥੇ ਡੇਲਾ ਨੇ ਇਨਫੋਰਮੇਸ਼ਨ ਦਿੱਤੀ ਹੈ ਸਾਨੂੰ ਕਿ ਬਾਈ ਨੂੰ ਉੱਥੋਂ 11 ਵਜੇ ਪ੍ਰੋਡਕਸ਼ਨ ਬਰਾਂਟਾਂ ਦੇ ਕੋਲ ਇੱਥੇ ਪੱਡੇ ਵਾਲੇ ਸਦਰ ਥਾਣੇ ਦੇ ਵਿੱਚ ਪਰਚਾ ਦਰਦੀ ਕਰਾਇਆਗਾ ਉਹ ਤੇ ਆ 379B ਤੇ ਆਹ ਧਾਰਾ ਨਵੀਂ 332 23 34 300 ਤੇ 506 34 AIPSA ਧਾਰਾ ਇਹ ਤੁਹਾਨੂੰ ਦੇ ਦਾਂਗੇ ਇਹਦੀ ਆਪਣੀ FIR ਦੀ ਕਾਪੀ ਤੇ ਲਾਈਨਾਂ ਦੀ ਇਹ ਤੇ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਹਦਾ ਇੱਕ ਤਰ੍ਹਾਂ ਦੀ ਪਰਸਨਲ ਦੁਸ਼ਮਣੀ ਕੱਢਣ ਵਾਲਾ ਕੰਮ ਹੋਇਆ ਪਿਆ ਜੀ ਠੀਕ ਹੈ ਜੀ ਇੱਕ ਪਰਚਾ ਕਰਾਤਾ ਸੀ ਇਹ ਕਹਿ ਸੁਣਨ ਚ ਗੱਲਾਂ ਆ ਰਹੀਆਂ ਨੇ ਕਿ ਕੁਛ ਨਾ ਕਸਰ ਰਹੀ ਲੁਧਿਆਣੇ ਜਿਹੜੀ ਹੁਣ ਸਰਕਾਰ ਹੋਰ ਕਢਾਉਣਾ ਚਾਹੁੰਦੀ ਹੈ ਇਹ ਕੋਈ ਐਫ ਆਈ ਆਰ ਦਾ ਪਤਾ ਲੱਗਿਆ ਕਿਸ ਨੇ ਕਰਾਈ ਹੈ ਇੱਕ ਵੀ ਇਹ ਕੋਈ ਇੱਥੇ ਬਾਬਾ ਦੀਪ ਸਿੰਘ ਨਗਰ ਦਾ ਰਹਿਣ ਵਾਲਾ ਜੀ ਕੋਈ ਇਹ ਦਾ ਨਾਮ ਆ ਸੁਖਦੇਵ ਸਿੰਘ ਸੁਖਦੇਵ ਸਿੰਘ ਇਹ ਹੈ ਦਾ ਐਫ ਆਈ ਆਰ ਹੈ 20 ਤਰੀਕ ਦੀ ਹੈ ਜੀ ਵੀ ਤੀ ਗ੍ਰੇਡ ਕਿੱਟੀ ਹੋਈ ਐ ਐਫ ਆਈ ਆਰ ਇਸ ਇਸ ਮਹੀਨੇ ਦੀ ਹਾਂਜੀ ਹਾਂ ਮੇਰੇ ਇੱਕ ਨੂੰ ਮਿਲਦਾ ਐਫ ਆਈ ਆਰ ਇੱਕੋ ਦਿਨ ਦੋ ਵਾਰ ਐਫ ਆਈ ਆਰ ਨਾ ਕਿੱ ਕਾਰਨ ਕੀ ਪਤਾ ਲੱਗਿਆ ਐਸ ਐਫ ਆਈ ਆਰ ਦਾ ਕਾਰਨ ਤਾਂ ਕਹਿੰਦੇ ਇਹਨਾਂ ਕਹਿੰਦੇ ਲੁੱਟਖੋਹ ਕਰੀ ਜੀ ਤੁਹਾਨੂੰ ਲੱਗ ਰਿਹਾ ਐ ਕਿ ਕੋਈ ਲੁੱਟਖੋਹ ਵਾਲਾ ਕੋਈ ਇਹੋ ਜਿਹਾ ਕੋਈ ਸਿਸਟਮ ਕਰ ਸਕਦਾ ਭਾਨਾ ਸਿੱਧੂ ਜਦੋਂ ਲੋਕਾਂ ਨੂੰ ਵੀ ਇਹ ਸਵਾਲ ਕਰਨਾ ਚਾਹਣਾ ਐ ਕਿ ਸਾਡਾ ਜਿਹੜਾ ਸਿਸਟਮ ਐ ਅਸੀਂ ਚਲਾਉਂਦੇ ਆ ਸਾਡਾ ਅਸੀਂ ਪੰਜਾਬ ਦੇ ਪਹਿਲੇ ਨੰਬਰ ਦੇ ਯੂਟਿਊਬਰ ਐ ਜਦੋਂ ਪੰਜਾਬ ਦੇ ਲੋਕਾਂ ਨੂੰ ਯੂਟਿਊਬ ਬਾਰੇ ਨਹੀਂ ਪਤਾ ਸੀਗਾ ਹਰ ਇੱਕ ਝੂਠ ਤੁਸੀਂ ਜਿਹੜੇ ਜਿੰਨੇ ਵੀ ਯੂਟਿਊਬਰ ਨੇ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ ਚ ਕੰਟੈਂਟ ਬਣਾਉਂਦੇ ਨੇ ਤੁਸੀਂ ਉਹਨਾਂ ਨੂੰ ਆਨ ਰਿਕਾਰਡ ਜਾ ਕੇ ਪੁੱਛ ਵੀ ਸਕਦੇ ਹੋ ਕਿ ਤੁਹਾਨੂੰ ਯੂਟਿਊਬ ਤੇ ਚੈਨਲ ਬਣਾਉਣਾ ਵੀਡੀਓ ਪਾਉਣੀ ਆ ਇਨਕਮ ਕਿਵੇਂ ਆਉਂਦੀ ਹੈ ਕੀਨੇ ਸਿਖਾਇਆ ਸਾਡੀ ਯੂਟਿਊਬ ਮੋਨਟ ਹੈ ਜਾਂ ਸਾਡਾ ਸਨੈਪਚੈਟ ਮੋਨਟ ਹੈ ਜਾਂ ਸਾਡਾ ਇੰਸਟਾਗ੍ਰam ਮੋਨਟ ਹੈ ਜਾਂ ਸਾਡੀ ਫੇਸਬੁੱਕ ਮੋਨਟ ਹੈਗਾ ਸਾਨੂੰ ਚਾਰੇ ਪਾਸੇ ਇਹ ਕਮਾਉਂਦੀ ਅਸੀਂ ਆਪਣੀ ਮਿਹਨਤ ਕਰਦੇ ਆਂ ਕੰਟੈਂਟ ਬਣਾਉਨੇ ਜੋ ਵੀ ਹੈ ਜੋ ਪਹਿਲਾਂ ਸਾਡੇ ਸੀਐਮ ਸਾਹਿਬ ਵੀ ਕਰਦੇ ਰਹੇ ਨੇ ਏਜੰਟਾਂ ਦੇ ਪੈਸੇ ਵਾਪਸ ਦਿਵਾਣਾ ਲੋਕਾਂ ਨੂੰ ਇਹ ਭਾਰੀ ਪੈ ਗਿਆ ਭਾਰੀ ਨਹੀਂ ਪੈ ਬਾਈ ਬੋਝ ਬਣ ਕੇ ਥੱਲੇ ਦਬ ਨਾ ਪਰ ਰਹੇ ਇੱਕ ਏਜੰਟਾਂ ਦੇ ਪੈਸੇ ਬਣਾਉਣੇ ਤੇ ਲੋਕਾਂ ਦੀ ਆਵਾਜ਼ ਉਠਾਉਣੀ ਸਾਡੀ ਫੈਮਲੀ ਨੂੰ ਤੇ ਸਾਨੂੰ ਤੇ ਬਾਈ ਨੂੰ ਇਹ ਮੰਨ ਲਓ ਕਿ ਸਾਡੇ ਉੱਤੇ ਇੱਕ ਵੱਡੇ ਪਹਾੜ ਦੀ ਤਰ੍ਹਾਂ ਸਾਨੂੰ ਨੀਚੇ ਕੋ ਚਲ ਰਹੇ ਇਸ ਦੌਰਾਨ ਜਦੋਂ ਤੋਂ ਹਿਰਾਸਤ ਦੇ ਵਿੱਚ ਆਪਾਂ ਸਾਨੂੰ ਤਦੋਂ ਕੋਈ ਤੁਹਾਡੀ ਗੱਲਬਾਤ ਵੀ ਪਰ ਅਸੀਂ ਤੋਂ ਦੇ ਨਾਲ ਕੋਈ ਦੱਸਿਆ ਕਿ ਕਿਵੇਂ ਪੁਲਿਸ ਫਿਕਰ ਕਰ ਲਿਆ ਦੇਖੋ ਜੋ ਲੁਧਿਆਣਾ ਦੇ ਸੀਗਾ ਲੁਧਿਆਣਾ ਚ ਜੋ ਕੋ ਸੋਇਆ ਉਹ ਸਾਰੀ ਮੀਡੀਆ ਦੇ ਵਿੱਚ ਆ ਜੀ ਗਿਆ ਉਹ ਪਤੀ ਹੈ ਸਾਰੇ ਜਨਨੋ ਕਿ ਇੱਥੇ ਕੀ ਕੋ ਸੋਇਆ ਤੇ ਹੁਣ ਪਟਿਆਲਾ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸਵੇਰੇ 11 ਵਜੇ ਤੱਕ ਨੇ ਜੇਬ ਤੋਂ ਲੈ ਕੇ ਆਏ ਹੋਏ ਨੇ ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਉਹਦੇ ਬਾਰੇ ਮੈਨੂੰ ਕੋਈ ਕੁਝ ਪਤਾ ਲੱਗ ਪਾਇਆ ਕਿ ਹਲੇ ਪਟਿਆਲਾ ਦੇ ਵਿੱਚ ਕਿੱਥੇ ਰੱਖਿਆ ਗਿਆ ਕੀ ਗੱਲ ਹੋਈ ਹੈ ਕਿ ਵੀ ਨਹੀਂ ਜਿਹੜੀ ਪੁਲਿਸ ਲੈ ਕੇ ਆਈਏ ਦੇਖੋ ਮੈਂ ਸੁਣਿਆ ਜਿਹੜੇ ਬੰਦੇ ਮੇਰੇ 2-4 ਮਿੱਤਰ ਨੇ ਉਹ ਕਹਿੰਦੇ ਵੀ ਪਰਚਾ ਵੀ ਖੁੱਲਾ ਹੈ ਤੈਨੂੰ ਵੀ ਡਾਉਣਗੇ 5-4 ਜਾਣੇ ਨੂੰ ਤੁਹਾਨੂੰ ਹੋਰ ਵੀ ਡਾਉਣਗੇ ਠੀਕ ਹੈ ਤੇ ਜੋ 2-4 ਬੰਦੇ ਸਾਡੇ ਗਏ ਆ ਮੈਂ ਪੰਚਾਇਤ ਗਈ ਆ ਸਾਡੀ ਪਿੰਡ ਦੀ ਉਹਨਾਂ ਨੇ ਪਹਿਲਾਂ ਸਦਰ ਚ ਪਤਾ ਕੀਤਾ ਉਹ ਕਹਿੰਦੇ ਸੀਆਈ ਲੈ ਕੇ ਸੀਆਈ ਪਤਾ ਕੀਤਾ ਕਹਿੰਦੇ ਸਦਰ ਚ ਲੈ ਗਏ ਆਹੀ ਉਹ ਉਹ ਤੇ ਫਿਰ ਸਦਰ ਚ ਗਏ ਉਹ ਕਹਿੰਦੇ ਜੀ ਪੁਨਰ ਸੇੜੀ ਚੌਕੀ ਤੇ ਲੈ ਗਏ ਉਸ ਮਾਮਲਾ ਸਮਝ ਨਹੀਂ ਆ ਰਿਹਾ ਭਾਈ ਹੁਣ ਗੱਲਬਾਤ ਹੋਪਾਈ ਤੁਹਾਡੀ ਕਿ ਕਿਸੇ ਕੀ ਕੁਝ ਕੱਟ ਕਰਨ ਜਾ ਰਹੇ ਨੇ ਜਾਂ ਕਿ 50 ਲੱਖਾਂ ਦਾ ਨਾ ਲਗਾ ਪਿਆ ਹੱਕ ਦੇ ਵਿੱਚ ਉਹ 29 ਤਰੀਕ ਦਾ ਕੱਟ ਸਾਡਾ ਰੱਖੀ ਹੋਇਆ ਜੀ ਬਾਕੀ ਉਹ ਤੋਂ ਪਹਿਲਾਂ ਵੀ ਜੋ ਵੀ ਜਥੇਬੰਦੀਆਂ ਵੀ ਸਾਡੇ ਨਾਲ ਨੇ ਪੰਜਾਬ ਆਪਣਾ ਸੰਯੁਕਤ ਮੋਰਚੇ ਵੱਲੋਂ ਵੀ ਮੀਟਿੰਗ ਹੋਈ ਸੀ ਰੋਪੜ ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਆ ਅੱਜ 26 ਤਰੀਕ ਦਾ ਟਰੈਕਟਰ ਮਾਰਚ ਕਿਸੇ ਨਾਲ ਦੇ ਇੱਕ ਦੋ ਪ੍ਰੋਗਰਾਮ ਨੇ ਉਹਨਾਂ ਨੇ ਕਹਿ ਸੁਣ ਕੇ ਹੀ 29 ਤਰੀਕ ਦਾ ਮਾਲੇ ਪ੍ਰੋਗਰਾਮ ਰਖਾਇਆ ਸੀ ਵੱਡੀ ਕਾਲ ਦਿੱਤੀ ਸੀ ਇਨਸਾਫ ਪਸੰਦ ਲੋਕਾਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਜਿੰਨੇ ਵੀ ਲੋਕ ਨੇ ਉਹਨਾਂ ਨੇ ਉਹਨੂੰ ਕਾਲ ਦਿੱਤੀ ਸੀ ਕਿ ਤੁਸੀਂ ਆਓ ਕਿ ਆਪਾਂ ਵੱਧ ਤੋਂ ਵੱਧ ਇਕੱਠ ਇਕੱਠ ਕਰਕੇ ਇਹ ਸਰਕਾਰ ਦੇ ਜਿਹੜੇ ਇਹ ਨੀਤੀਆਂ ਦੇ ਉੱਤੇ ਲਿਆ ਇਹਨਾਂ ਨੂੰ ਨੱਥਪਾਈ ਸਿਆਸੀ ਬੰਦਿਆਂ ਨਾਲ ਦੀ ਗੱਲਬਾਤ ਹੋਈ ਹੈ ਹਲਕਾ ਸਿਆਸੀ ਬੰਦਿਆਂ ਨਾਲ ਕੀ ਗੱਲਬਾਤ ਕਰਨੀ ਬਈ ਸਿਆਸੀ ਬੰਦਿਆਂ ਦੇ ਵਿਰੋਧੀ ਧਿਰ ਦੇ ਨੇਤਾ ਨੇ ਫੋਨ ਕੀਤਾ ਹੋਵੇ ਕਿ ਅਸੀਂ ਤੁਹਾਡੇ ਨਾਲ ਖੜੇ ਕਿਉਂਕਿ ਹਰ ਕੋਈ ਹਮਾਇਤ ਕਰ ਰਿਹਾ ਹੈ ਤੁਹਾਡੀ ਵਿਰੋਧੀ ਧਿਰ ਦੇ ਨੇਤਾ ਦੇਖੋ ਜੀ ਮੇਰੀ ਗੱਲ ਕਿਸੇ ਨੇ ਨਹੀਂ ਕੋਈ ਰਿਕਾਰਡ ਬਾਕੀ ਚੱਲ ਸਭ ਰਹੇ ਨੇ ਕਿਉਂ ਦੇਖੋ ਜੀ ਵਿਰੋਧੀ ਧਿਰ ਦਾ ਨੇਤਾ ਹੋਵੇ ਤੇ ਸੱਤਾਧਰ ਦਾ ਨੇਤਾ ਹੋਵੇ ਦਿਲ ਹਰ ਇੱਕ ਦੇ ਕੋਲੇ ਹੈ ਦਿਲ ਹਰ ਇੱਕ ਦੇ ਕੋਲੇ ਆ ਦੇਖੋ ਜਿਹੜਾ ਵੀ ਬੰਦਾ ਹੁਣ ਤੁਸੀਂ ਵੀ ਆਏ ਹੋ ਬਾਈ ਜੀ ਤੁਸੀਂ ਕਨਸਾਨੀਤਾ ਦੇ ਨਾਂ ਤੇ ਆਏ ਜਿਹੜਾ ਵੀ ਜਿਹਦਾ ਬੰਦਾ ਉਹੀ ਬੱਚੜ ਖਾਣ ਦੇ ਉੱਤੇ ਕਿ ਦੇਖੋ ਉਹਦਾ ਤਾਂ ਕੁਝ ਆਪਾਂ ਕਹਿ ਨਹੀਂ ਸਕਦੇ ਪਰ ਦਿਲ ਤਾਂ ਹਰ ਇੱਕ ਕੋਲਿਆ ਚ ਇਹ ਸੱਤਾਧਰ ਨੇ ਠੀਕ ਹੈ ਨੇਤਾ ਨੇ ਤੇ ਇਹ ਵਿਰੋਧੀ ਧਿਰ ਦੇ ਨੇਤਾ ਨੇ ਜਿਹਦਾ ਦਿਲ ਮੱਚਣਾ ਉਹਦਾ ਮੱਚਦਾ ਹੀ ਹੈ ਜੇ ਕਈ ਉਲਟ ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹ ਵੀ ਲੱਗ ਰਹੇ ਨੇ। ਇਹ ਲੱਗਦਾ ਸਰਕਾਰ ਨਹੀਂ ਵੀ ਪਦਰ ਤੇ ਆ ਗਈ ਬੋਝਾ ਦਾ। ਨਹੀਂ ਵੀ ਪਦਰ ਤੇ ਕੀ ਬਾਈ ਜੀ ਮੈਨੂੰ ਇਹ ਲੱਗਦਾ ਵੀ ਜਮੀ ਥੱਲੇ ਡੇਗ ਗਈ ਸਰਕਾਰ। ਸਰਕਾਰ ਇਹਨਾਂ ਤਾਂ ਇਹ ਸੋਚ ਲੋ ਕਿ ਇੱਕ ਮੈਂ ਕਹਿੰਨਾ ਕੋਈ ਆ ਸਰਪੰਚ ਸਾਹਿਬ ਖੜੇ ਨੇ ਸਾਡੇ ਪਿੰਡ ਦੇ। ਮੈਂ ਕਹਿੰਨਾ ਜਿੰਦੋਂ ਆਪਾਂ ਪਿੰਡ ਦੇ ਸੌ ਲੜਾਈਆਂ ਪੜ੍ਹੀਆਂ ਇਹਨਾਂ ਕੁਝ ਵੀ ਹੋ ਜਾਂਦਾ। ਇੱਥੇ ਤੱਕ ਤਾਂ ਸਰਪੰਚ ਵੀ ਨਹੀਂ ਗਿਰਦਾ ਜੇ ਤੁਸੀਂ ਇਹ ਸਾਬ ਲਾ ਲੋ ਕਿ ਸੀਐਮ ਸਾਹਿਬ ਦਾ ਤਾਂ ਲੈਵਲ ਹੀ ਬਹੁਤ ਉੱਚਾ ਹੁਣ ਲੇਟੈਸਟ ਇਨਫੋਰਮੇਸ਼ਨ ਕੀ ਹੈ ਦੋ ਦਿਨ ਦਾ ਰਿਮਾਂਡ ਕੀਤਾ ਜਾ ਰਿਹਾ ਦੋ ਦਿਨ ਦਾ ਰਿਮਾਂਡ ਤੱਕ ਕੀ ਕੀ ਕਾਰਵਾਈ ਕਰੋ ਰਿਮਾਂਡ ਨੂੰ ਕਿਸ ਤਰੀਕ ਤੱਕ ਹੈ ਜੀ ਮੈਨੂੰ ਦੋ ਦਿਨ ਬਾਰੇ ਨਹੀਂ ਮੈਨੂੰ ਕੁਝ ਪਤਾ ਦੇਖੋ 29 ਤਰੀਕ ਤੱਕ ਮੇਰੇ ਹਿਸਾਬ ਨਾਲ ਮੈਨੂੰ ਜਿੱਥੇ ਤੱਕ ਪਤਾ ਲੱਗਿਆ ਸਾਡੇ ਵਕੀਲ ਸਾਹਿਬ ਨੇ ਦੱਸਿਆ ਕਿ 29 ਤਰੀਕ ਤੱਕ ਰਿਮਾਂਡ ਠੀਕ ਹੈ ਠੀਕ ਹੈ ਮੇਰਾ ਨਾਮ ਸਰਬਜੀਤ ਸਿੰਘ ਹੈ ਜੀ ਪਿੰਡ ਕੋਟ ਦੁੰਨਾ ਮੈਂ ਮੌਜੂਦਾ ਸਰਪੰਚਾਂ ਕੋਲ ਦੁਨੇ ਜੀ ਸਰਪੰਚ ਸਾਹਿਬ ਕਿਵੇਂ ਵਿਖਿਆ ਜਾਵੇ ਜੀ ਕਿ ਪਾਨੋ ਸਿੱਧੂ ਨੇ ਖੋਰ ਐਫਆਈਆਰ ਜਿਹੜੀ ਉਹ ਸਾਹਮਣੇ ਆਈ ਹੈ ਕਿ ਚੈਨੀ ਖੋਦ ਦੇ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਨੇ ਰਸਤੇ ਵਿੱਚ ਦਿੱਤਾ ਮਾਨਾ ਜੀ ਮਾਨਾ ਇੰਨਾ ਦੁਖੀ ਹੈ ਜੀ ਆਵਾਜ਼ ਨਹੀਂ ਆ ਰਹੀ ਅੱਜ ਸਾਨੂੰ 5 ਦਿਨ ਹੋ ਗਏ ਅਸੀਂ ਰੋਟੀ ਨਹੀਂ ਖਾ ਕੇ ਦੇਖੀ ਇੱਕ ਸਾਡੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਤੇ ਐਡਾ ਅਤਿਆਚਾਰ ਸਰਕਾਰ ਕਰ ਰਹੀ ਆ ਸਾਡੇ ਅਸੀਂ ਸਾਥੋਂ ਬੋਲ ਨਹੀਂ ਨਿਕਲ ਰਿਹਾ ਅਸੀਂ ਗੱਡੀਆਂ ਜਦੋਂ ਸਾਨੂੰ ਪਤਾ ਲੱਗਿਆ ਸੀ ਲਧਿਆਣਾ ਅਦਾਲਤ ਦੇ ਵਿੱਚੋਂ ਸਾਰਾ ਕੰਮ A to Z ਕਰਾ ਕੇ ਵਕੀਲ ਸਾਹਿਬ ਸਾਡੇ ਨਾਲ ਸੀ ਸਾਡੇ ਚਿਹਰੇ ਤੇ ਰੌਣਕ ਸੀ ਵੀ ਸਾਡਾ ਹੀਰਾ ਅੱਜ ਸਾਡੇ ਪਿੰਡ ਜਾਊਗਾ ਪਰ ਪਿੰਡ ਜਾਣ ਦੀ ਬਜਾਏ ਉਹਨੂੰ ਪਟਿਆਲਾ ਲਿਆ ਕੇ ਇੱਕ ਚੈਨੀ ਖੋਣ ਦਾ ਉੱਤੇ ਪਰਚਾ ਦਿੱਤਾ ਗਿਆ ਤਾਰਾਂ ਲਾ ਕੇ ਵੀ ਉਹ ਉੱਤੇ ਬਾਹਰ ਨਾ ਆਵੇ ਠੀਕ ਹੈ ਮੈਂ ਇਹ ਈਡੀਆਂ ਗਿਰੀਆਂ ਹੋਈਆਂ ਸਰਕਾਰਾਂ ਪਹਿਲਾਂ ਦੀਪ ਸਿੱਧੂ ਮੁਰਵਾਤਾ ਫਿਰ ਆਪਣਾ ਮੂਸੇ ਵਾਲਾ ਬਾਈ ਮਰਵਾਤਾ ਤੇ ਸੰਦੀਪ ਮਰਵਾਤਾ ਪਰ ਸਾਡਾ ਜਿਹੜਾ ਮਾਨਾ ਬਾਈ ਬਹੁਤ ਡੋਲ ਰਿਹਾ ਵੀ ਕਿਤੇ ਸਾਡਾ ਹੀਰਾ ਸਾਡੇ ਕੋਲੋਂ ਬਗਣਾ ਜਾ ਰਿਹਾ ਸਵੇਰ ਦੀ ਬਾਈ ਕੱਲੀ ਚਾਹ ਪੀਤੀ ਹੋਇਆ ਸਵੇਰ ਦੇ ਨਿਕਲੇ ਹੋਇਆ 4 ਵਜੇ ਦੇ ਪਰ ਸਾਡਾ ਮਨ ਡੋਲਦਾ ਵੀ ਸਰਕਾਰਾਂ ਨੇ ਸਾਨੂੰ ਸਾਡਾ ਹੀਰਾ ਸੇਤੀ ਦੇਣਾ ਨਹੀਂ ਜਿਹੜੀਆਂ ਤਾਰਾ ਲਾਈਆਂ ਇਹਨਾਂ ਨੇ 323 341 ਜਿਹੜੀ 379 ਬੀ ਬੀ ਲਾਈਆ ਇਹਦੇ ਵਿੱਚ ਸਹੀਤੀ ਬੀਲ ਨਹੀਂ ਹੁੰਦੀ ਘੱਟ ਤੋਂ ਘੱਟ 3 ਮਹੀਨੇ ਤੋਂ ਪਹਿਲਾਂ ਦੀ ਬੀਲ ਨਹੀਂ ਹੈ ਨੌਨ ਬਿਲੇਬਲ ਤਾਂ ਰਲਾ ਕੇ ਫਸਾਉਣ ਦੀ ਸਾਜਿਸ਼ ਹੈ ਸਰਕਾਰ ਦੀ ਸਾਹਮਣੇ ਆ ਜੀ ਸਭ ਦੇ ਹਨਾ ਸਾਰੇ ਲੋਕਾਂ ਦੇ ਸਾਹਮਣੇ ਆ ਲੋਕਾਂ ਨੂੰ ਹੀ ਅਪੀਲ ਕਰਦੇ ਆ ਵੀ ਮੰਗਰੋਂ ਭੋਗ ਤੇ ਇਕੱਠ ਕਰਨ ਦਾ ਮੂਸੇ ਵਾਲੇ ਦੇ ਬਾਈ ਦੇ ਜਿੱਦੇ ਭੋਗ ਸੀਗਾ ਅਸੀਂ ਉਹਦੇ ਵਿੱਚ ਖੁਦ ਸ਼ਾਮਲਤੀ ਜਾ ਕੇ ਅਸੀਂ ਜਿਹੜਾ ਸਾਰਾ ਇੱਕ ਪ੍ਰੋਗਰਾਮ ਰੰਬਿਆ ਸੀਗਾ ਪਰ ਉੱਥੇ ਲੋਕਾਂ ਨੂੰ ਮੱਥਾ ਟੇਕਣਾ ਨਹੀਂ ਮਿਲਿਆ ਪਰ ਉਹ ਮੱਥਾ ਟੇਕਣਾ ਨਹੀਂ ਮਿਲਿਆ ਐਡਾ ਜਿਆਦਾ ਭਾਰੀ ਇਕੱਠ ਹੋ ਗਿਆ ਮਗਰ ਉਹ ਇਕੱਠ ਕਰਨ ਦਾ ਲੋਕਾਂ ਨੂੰ ਹੀ ਬੇਨਤੀ ਕਰਦਾ ਵੀ ਮਗਰ ਉਹ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ ਮਗਰ ਉਹ ਫੁੱਲਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ ਆਹੀ ਹੀਰਾ ਜੇ ਸਾਡਾ ਸਾਥੋਂ ਗੁੰਮ ਗਿਆ ਸਾਥੋਂ ਮੈਂ ਕਹਿੰਦਾ ਵੀ ਇਤੋਂ ਵੱਡਾ ਪਾਪ ਹੋਰ ਕੋਈ ਹੋਣਾ ਨਹੀਂ ਠੀਕ ਬਸ ਆਹੀ ਕਹਿੰਦਾ ਜੀ ਇਹਦੋਂ ਬਾਅਦ ਤੋਂ ਬੋਲਿਆ ਨਹੀਂ ਜਾਂਦਾ ਬੇਨਤੀ ਸਾਰਿਆਂ ਨੂੰ ਪਿੰਡ ਦਾ ਕੀ ਮੋਲ ਹੈ ਇਸ ਸਮੇਂ ਪਿੰਡ ਦੇ ਵਿੱਚ ਜੀ ਐ ਮੰਨ ਲਓ ਸਾਰਾ ਪਿੰਡ ਸਾਡਾ ਜਿਹੜਾ ਪਿੰਡ ਆ ਬਹੁਤ ਸ਼ਾਨਦਾਰ ਪਿੰਡਾਂ ਨਾਲ ਸਾਡੇ ਕੋਈ ਪਾਰਟੀ ਵੱਜ ਗਿਆ ਠੀਕ ਹੈ ਪਾਰਟੀ ਵਜ ਤੋ ਉੱਪਰ ਉੱਠ ਕੇ ਲੋਕ ਮੈਂ ਕਹਿੰਦਾ ਜਿੱਦੇ ਦਾ ਵੀਰ ਚੱਕਿਆ ਹੋਇਆ ਰਾਤ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਲੱਡੂ ਵੀ ਬੰਡਾਂ ਹੀ ਜਾਂ ਸਾਡਾ ਭਾਈ ਜਾਊਗਾ ਜਦੋਂ ਰਾਤ ਸਾਨੂੰ ਸਰਕਾਰਾਂ ਨੇ ਲਹਰੇ ਲਾ ਕੇ ਵੀ ਮਾਹੌਲ ਖਰਾਬ ਹੋ ਗਿਆ ਮਾਹੌਲ ਖਰਾਬ ਹੋ ਜੂਗਾ ਜੇ ਤੁਸੀਂ ਅੱਜ ਲੈ ਕੇ ਤੁਸੀਂ ਸਵੇਰੇ ਸਾਨੂੰ 11:00 22 ਤੈਨੂੰ ਜਿਤਾਉਂ ਸਾਡਾ ਜਿਹੜਾ ਉਹ ਤਾਮਾ ਜਾਂ ਮਾਤੀ ਉਹ ਅਹੀਂ ਰਹਿ ਗਿਆ ਅਜੋ ਹੀ ਉਸੇ ਤਰ੍ਹਾਂ ਅਸੀਂ ਅੱਜ ਤਾਮਾ ਜਮਾ ਫੇਰ ਬਣਿਆ ਵੀ ਸਾਡਾ ਭਾਈ ਆਊਗਾ ਸਾਡਾ ਹੀਰਾ ਆਊਗਾ ਪੰਜਾਬ ਦਾ ਹੀਰਾ ਆਊਗਾ ਅਸੀਂ ਯਾਰ ਲੱਡੂ ਫੰਡਾਂਗੇ ਸਾਡਾ ਭਰਾ ਸਾਡੇ ਘਰੇ ਆਊਗਾ ਅੱਜ ਪਿੰਡ ਕੋੜਦੁੰਨੇ ਜਾਣ ਦੀ ਬਜਾਏ ਉਹ ਪਟਿਆਲਾ ਇੱਥੇ ਥਾਣੇ 'ਚ ਲਿਆ ਕੇ ਜੱਜ ਸਾਹਿਬ ਤੋਂ ਉਹਦਾ 3 ਦਿਨਾਂ ਦਾ ਰਿਮਾਂਡ ਹੋਰ ਮੰਗਿਆ ਵੀ ਚੈਨੀ ਖੋਣ ਦਾ ਉਹ ਤੇ ਪਰਚਾ ਠੀਕ ਠੀਕ ਚਲੋ ਇੱਕ ਮੈਂ ਲਾਸਟ ਬੇਨਤੀ ਕਰਨਾ ਚਾਹਣਾ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਜਿੱਥੇ ਵੀ ਇਨਸਾਫ ਪਸੰਦ ਲੋਕ ਬੈਠੇ ਨੇਗੇ ਕਿ ਅੱਜ ਇਹ ਸਾਡੇ ਘਰ ਅੱਗ ਲੱਗੀ ਐ ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੁਛ ਲਿਆ ਵੀ ਜਾਊਗਾ ਜੇ ਉਹ ਆਪਣੀਆਂ ਹਰਕਤਾਂ ਤੋਂ ਆਵਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ ਇਹ ਹੁਣ ਅੱਗੇ ਵੀ ਹੋਊਗਾ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹਣਾ ਹੈ ਕਿ ਉੱਠ ਕੇ ਜਿਹੜਾ ਇਹ ਜ਼ਬਰ ਜੁਰਮ ਹੋ ਰਿਹਾ ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲੋ ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ ਤੇ ਬਹੁਤ ਭਾਰੀ ਪੈਣਾ ਨਿਆਜ ਇੱਕ ਘਰ ਘਰ ਦੇ ਵਿੱਚ ਅੱਗ ਵੱਢ ਜਾਣੀ ਹੈ ਹਰ ਇੱਕ ਨਾਲਾਂ ਹੀ ਕੱਟ ਦੀ ਕਾਲ ਵੀ ਦੇਣ ਜਾ ਰਹੇ ਹਾਂ ਕੱਟ ਦੀ ਕਾਲ ਦਿੱਤੀ ਹੋਈ ਹੈ ਜੀ ਬਾਈ ਜੀ 29 ਤਰੀਕ ਦੀ ਕੱਟ ਦੀ ਕਾਲ ਦਿੱਤੀ ਹੋਈ ਹੈ ਕੱਟ ਦੀ ਵੀ ਕਾਲ ਜੋ ਵੀ ਜਥੇਬੰਦੀਆਂ ਦੋ ਦਾ ਪ੍ਰੋਗਰਾਮ ਲਿਕਣਗੇ ਜੋ ਵੀ ਕਰਨਾ ਪਊ ਬਾਈ ਜੋ ਵੀ ਸੜਕਾ ਜਾਮ ਕਰਨੇ ਕੁਝ ਵੀ ਕਰਨਾ ਪੈਣਾ ਹੈ ਚਿੰਨੇ ਕਿ ਜੋਗੇ ਹੈਗੇ ਆ ਬਾਈ ਚੇਹ ਜਉਂਦੇ ਰਹੇ ਤਾਂ ਕਰਾਂਗੇ ਪਟਿਆਲਾ ਪੁਲਿਸ ਰਸਤ ਤੋਂ ਬਾਅਦ ਕੀ ਕੱਟ ਦੀ ਜਗ੍ਹਾ ਵੀ ਚੇਂਜ ਹੋ ਸਕਦੀ ਹੈ ਕਿ ਪਟਿਆਲਾ ਨਾ ਬੜਿਆ ਕੱਟ ਦੀ ਜਗ੍ਹਾ ਇੱਕ ਵਾਰ ਤਾਂ ਪਿੰਡ ਦੀ ਰੱਖੀ ਜੇ ਪਿੰਡ ਦੀ ਹੀ ਰਹੂਗੀ ਉਸ ਤੋਂ ਬਾਅਦ ਜਥੇਬੰਦੀ ਦਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਕਰਾਂਗੇ ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਹੁਣ ਉੱਠ ਖੜੋ ਜੇ ਸਾਡਾ ਕੋਈ ਪਰਸਨਲ ਮੈਟਰ ਹੈ ਸਾਡੀ ਕੋਈ ਪਰਸਨਲ ਲੜਾਈ ਹੈ ਸਾਡੇ ਨਾਲ ਨਾ ਖੜੋ ਪਰ ਇਹ ਪੰਜਾਬ ਦੀ ਲੜਾਈ ਹੈ ਤੁਹਾਡੇ ਚਾਰੇ ਪਾਸੇ ਛੱਤਰ ਵੀ ਪਾਣਗੇ ਤੁਹਾਡੇ ਛੱਤਰ ਪਾਣੇ ਦਾ ਪੈਣੇ ਕਰਿਆ ਕੇ ਛੱਤਰ ਪਾਣਗੇ ਇਹ ਗੱਲ ਕਹਿਣਾ ਚਾਹਣਾ ਪੰਜਾਬ ਦੇ ਲੋਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ